Tiwana Radio ਦੇ ਸਤਿਕਾਰਤ ਸਰੋਤਿਓ, ਇਸ ਵਾਰ ਆਪਣੇ ਨਾਲ ਮੈਂਬਰ ਪਾਰਲੀਮੈਂਟ ਤੇ ਮਾਇਨਾਜ਼ ਸ਼ਖਸੀਅਤ ਡਾਕਟਰ ਧਰਮਵੀਰ ਗਾਂਧੀ ਸਾਹਿਬ ਜੁੜੇ ਨੇ। ਗਾਂਧੀ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ।
ਗਾਂਧੀ ਸਾਹਿਬ, ਥੋੜ੍ਹਾ ਜਿਹਾ ਮੈਂ ਤੁਹਾਡਾ ਸਮਾਂ ਲੈਣਾ। ਆਪਾਂ ਸਰ ਔਨ ਏਅਰ ਹੈ ਇਸ ਵਕਤ ਰੇਡੀਓ ਤੇ, ਤੇ ਜਿਹੜੀ ਤੁਸੀਂ ਰਾਤ ਵੀ ਪੋਸਟ ਪਾਈ ਸੀ ਕਿ ਪਟਿਆਲਾ ਚੋਂ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੇ ਅੱਜ ਟੌਹੜਾ ਸਾਹਿਬ ਦੇ ਸਮਾਗਮ ਤੇ ਬੋਲਣ ਲਈ ਮੁੱਖ ਬੁਲਾਰੇ ਦੇ ਤੌਰ ਤੇ ਆਏ ਸਨ। ਕਿਵੇਂ ਵੇਖਦੇ ਹੋ ਪ੍ਰੈਸ ਦੀ ਆਜ਼ਾਦੀ ਦੇ ਨਾਂ ਤੇ ਇੰਡੀਆ 'ਚ, ਪੰਜਾਬ 'ਚ ਜਿਹੜਾ ਕੁਛ ਡਾਕਟਰ ਸਾਹਿਬ ਹੋ ਰਿਹਾ?
ਦੇਖੋ, ਜਿਹੜੇ ਆਪ ਵਾਲੇ ਹੈਗੇ ਆ, ਜਿਹੜੀ ਆਪ ਸਰਕਾਰ ਹੈ ਪੰਜਾਬ ਦੀ, ਜਿਹੜਾ ਦਿੱਲੀ ਵਿੱਚ ਭਾਜਪਾ ਦੇ ਧੱਕੇ ਦੇ ਖਿਲਾਫ ਰੋਸ ਪ੍ਰਗਟ ਕਰਦੀ ਹੈ ਔਰ ਬੜਾ ਤਿੱਖਾ ਤਿੱਖਾ ਬੋਲਦੀ ਹੈ, ਪੰਜਾਬ ਵਿੱਚ ਉਹੀ ਕੁਝ ਇਹ ਤੇ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਹੈ, ਉਹ ਮਤਲਬ ਆਪਣੇ ਸਿਆਸੀ ਵਿਰੋਧੀਆਂ ਨਾਲ ਜਾਂ ਸਿਆਸੀ ਜੋ ਟਿੱਪਣੀਕਾਰ ਨੇ, ਜੋ ਕ੍ਰਿਟਿਕ ਨੇ, ਉਹਨਾਂ ਨਾਲ ਮਤਲਬ ਇਹ ਵਿਵਹਾਰ ਕਰ ਰਹੀ ਹੈਗੀ ਹੈ।
ਜੀ। ਹੂੰ
ਮਾਲਵਿੰਦਰ ਸਿੰਘ ਮਾਲੀ ਪੰਜਾਬ ਦੇ ਉੱਘੇ ਸਿਆਸੀ ਵਿਸ਼ਲੇਸ਼ਕ ਨੇ, ਸਮਾਜਿਕ ਕਾਰਜਕਰਤਾ ਨੇ। ਲੰਮਾ ਉਹਨਾਂ ਦਾ ਇੱਕ ਸਿਆਸੀ, ਧਾਰਮਿਕ ਤੇ ਸਮਾਜਿਕ ਜੀਵਨ ਰਿਹਾ ਹੈਗਾ ਹੈ ਤੇ ਪੰਜਾਬ 'ਚ ਲੱਖਾਂ ਉਹਨਾਂ ਦੇ ਪ੍ਰਸ਼ੰਸਕ ਵੀ ਨੇ, ਕ੍ਰਿਟਿਕ ਵੀ ਨੇ ਤੇ ਉਹਨਾਂ ਨੂੰ ਮਤਲਬ ਲੋਕੀ ਪਿਆਰ ਕਰਨ ਵਾਲੇ ਨੇ ਔਰ ਹਮੇਸ਼ਾ ਬੇਬਾਕੀ ਨਾਲ ਬੋਲਦੇ ਵੀ ਨੇ ਤੇ ਲਿਖਦੇ ਵੀ ਨੇ।
ਹੂੰ ਹੂੰ
ਤੇ ਪਿਛਲੇ ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਹਜ਼ਾਰਾਂ ਮਤਲਬ ਪੋਸਟਾਂ ਪੰਜਾਬ ਦੀ ਸਿਆਸਤ ਤੇ, ਪੰਜਾਬ ਦੇ ਸਮਾਜਿਕ ਸੰਬੰਧ ਤੇ ਧਾਰਮਿਕ ਮੁੱਦਿਆਂ ਤੇ ਉਹਨਾਂ ਨੇ ਪੋਸਟਾਂ ਪਾਈਆਂ ਹੈਗੀਆਂ। ਪਰ ਕਦੇ ਵੀ ਸਰਕਾਰ ਨੇ ਮਤਲਬ ਕਿਸੇ ਵੀ ਸਰਕਾਰ ਨੇ ਉਹਨਾਂ ਨੂੰ ਮਤਲਬ ਇਸ ਤਰ੍ਹਾਂ ਵਿਵਹਾਰ ਨਹੀਂ ਕੀਤਾ ਹੈਗਾ, ਇਸ ਤਰ੍ਹਾਂ ਦੀ ਉਹਨਾਂ ਨਾਲ ਜ਼ਿਆਦਤੀ ਨਹੀਂ ਕੀਤੀ ਜੋ ਭਗਵੰਤ ਮਾਨ ਸਰਕਾਰ ਨੇ ਕੀਤੀ ਹੈਗੀ।
ਹੂੰ
ਉਹਨਾਂ ਦੀ ਇੱਕ ਫੇਸਬੁੱਕ ਪੋਸਟ ਦੇ ਬੇਸ ਤੇ, ਜਿਹਦੇ 'ਚ ਉਹਨਾਂ ਨੇ ਭਗਵੰਤ ਮਾਨ ਦੀ ਨੁਕਤਾਚੀਨੀ ਕੀਤੀ ਸੀ, ਕੇਜਰੀਵਾਲ ਦੇ ਅਸਤੀਫੇ ਦੀ ਜਿਹੜੀ ਡਰਾਮਾ ਹੈਗਾ ਉਹਦੀ ਨੁਕਤਾਚੀਨੀ ਕੀਤੀ ਸੀਗੀ ਤੇ ਉਹਦਾ ਤੱਥ ਲੋਕਾਂ ਉਜਾਗਰ, ਉਹਦਾ ਮਕਸਦ ਅਸਲੀ ਕੀ ਹੈ ਉਹ ਲੋਕਾਂ ਸਾਹਮਣੇ ਉਜਾਗਰ ਕੀਤੇ ਸੀਗੇ। ਉਹਦੇ ਸੰਬੰਧ ਵਿੱਚ ਬੜੇ ਕੁੱਟਰ ਢੰਗ ਨਾਲ ਜਿਹੜਾ ਪੁਲਿਸ ਅਫਸਰ ਉੱਥੇ ਆਇਆ ਸੀਗਾ, ਜਿਸ ਤਰ੍ਹਾਂ ਉਹ ਪੇਸ਼ ਹੋ ਰਿਹਾ ਸੀਗਾ ਔਰ ਉਸ ਤਰੀਕੇ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਸਨਮਾਨਿਤ ਵਿਅਕਤੀ ਨੂੰ, ਇੱਕ ਸਿਆਸੀ ਕ੍ਰਿਟਿਕ ਨੂੰ, ਇੱਕ ਸਿਆਸੀ ਵਿਸ਼ਲੇਸ਼ਕ ਤੇ ਟਿੱਪਣੀਕਾਰ ਨੂੰ। ਇਹ ਪੰਜਾਬ ਦੀ ਵਿੱਚ ਜਮਹੂਰੀਅਤ ਦਾ ਜੋ ਘਾਣ ਕੀਤਾ ਜਾ ਰਿਹਾ ਭਗਵੰਤ ਮਾਨ ਸਰਕਾਰ ਵੱਲੋਂ, ਹੋਰ ਵੀ ਬਹੁਤ ਸਾਰੀਆਂ ਉਦਾਹਰਨਾਂ ਪਿੱਛੇ ਨੇ ਜੋ ਬਰਜਿੰਦਰ ਹਮਦਰਦ ਹੋਰਾਂ ਨਾਲ ਕੀਤਾ ਹੈਗਾ ਜਾਂ ਹੋਰ ਕੀਤਾ, ਬਹੁਤ ਸਾਰੇ ਪੱਤਰਕਾਰਾਂ ਨਾਲ ਜੋ ਉਹਨਾਂ ਦੇ ਚੈਨਲ ਬੰਦ ਕਰਾਏ ਨੇ ਜਾਂ ਉਹਨਾਂ ਨੂੰ ਦਬਕੇ ਲਾਏ ਨੇ, ਤੇ ਬਹੁਤ ਸਾਰੇ ਆਰਟੀ ਐਕਟਿਵਿਸਟਾਂ ਨੂੰ ਜਿਵੇਂ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪੁਲਿਸ ਨੂੰ ਵਿੱਚ ਪਾ ਕੇ। ਇਹ ਸਾਰਾ ਕੁਝ ਪੰਜਾਬ ਸਰਕਾਰ ਦੀ ਜਿਹੜੀ ਧੱਕੇਸ਼ਾਹੀ ਹੈਗੀ ਹੈ, ਉਹਦੀ ਜੋ ਗੈਰ ਜਮਹੂਰੀ ਉਹਦਾ ਰਵੱਈਆ ਹੈਗਾ, ਜਿਹੜੀ ਸਰਕਾਰ ਬੋਲਣ ਦੀ ਆਜ਼ਾਦੀ ਦੇ ਨਾਂ ਉੱਤੇ ਖੁੱਲ੍ਹ ਕੇ ਬੋਲੋ ਇਹਦਾ ਨਾਅਰਾ ਦੇ ਕੇ ਕਿ ਲੋਕਾਂ ਨੂੰ ਅਸੀਂ ਬੋਲਣਾ ਸਿਖਾਇਆ ਹੈਗਾ, ਉਹ ਉਸ ਨਾਅਰੇ ਨਾਲ ਲੋਕਾਂ 'ਚ ਮਕਬੂਲ ਹੋਈ ਸੀਗੀ। ਅੱਜ ਉਹ ਖੁਦ ਆਪਣੇ ਖਿਲਾਫ ਇੱਕ ਸ਼ਬਦ ਵੀ ਸੁਣਨ ਨੂੰ ਤਿਆਰ ਨਹੀਂ, ਇੱਕ ਟਿੱਪਣੀ ਵੀ ਸੁਣਨ ਨੂੰ ਤਿਆਰ ਨਹੀਂ, ਇੱਕ ਕ੍ਰਿਟੀਕ ਵੀ ਸੁਣਨ ਨੂੰ ਤਿਆਰ ਨਹੀਂ ਹੈਗਾ। ਇਹ ਬੜੀ ਮੰਦਭਾਗੀ ਗੱਲ ਹੈ।
ਅਸੀਂ ਸਾਰੇ ਜਮਹੂਰੀਅਤ ਪਸੰਦ ਲੋਕ ਮਾਲੀ ਸਾਹਿਬ ਦੀ ਫੌਰੀ ਰਿਹਾਈ ਦੀ ਮੰਗ ਕਰਦੇ ਹੈਗੇ ਔਰ ਉਹਨਾਂ ਨੇ ਜੋ ਕੇਸ ਪਾਇਆ ਹੈਗਾ ਉਹ ਕੁਐਸ਼ ਕਰਨ ਦੀ ਮੰਗ ਕਰਦੇ ਹਾਂ, ਉਹ ਖਤਮ ਕਰਨ ਦੀ ਮੰਗ ਕਰਦੇ ਹੈਗੇ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਵੀ, ਡਾਕਟਰ ਪਿਆਰੇ ਲਾਲ ਗਰਗ ਸਾਹਿਬ ਨੇ ਵੀ ਆਖਿਆ, ਜਿਵੇਂ ਪਹਿਲਾਂ ਡਾਕਟਰ ਅਮਰ ਸਿੰਘ ਆਜ਼ਾਦ ਵੀ ਸੀ, ਜਿਨ੍ਹਾਂ ਤੇ ਉਸ ਵਕਤ ਸਰਕਾਰ ਨੇ ਮੀਜ਼ਲ ਦੇ ਬਾਰੇ ਜੋ ਉਹਨਾਂ ਨੇ ਲਿਖਿਆ ਸੀ ਉਹਨਾਂ ਤੇ ਵੀ ਪਰਚਾ ਪਾਇਆ ਸੀ, ਕਿਉਂਕਿ ਕੇਸ ਅਗਰ ਕਾਨੂੰਨੀ ਪ੍ਰਕਿਰਿਆ ਚੱਲਦਾ ਤੇ ਲਟਕਾ ਬਹੁਤ ਹੈ।
ਹਾਂਜੀ,
ਕੀ ਇਹਦੇ ਲਈ ਕੋਈ ਐਜੀਟੇਸ਼ਨ ਜਾਂ ਲੋਕਾਂ ਦਾ ਕੋਈ ਮੈਮੋਰੰਡਮ ਡੀਸੀਜ਼ ਪੱਧਰ ਤੇ ਜਾਂ ਮਿਨਿਸਟਰ ਪੱਧਰ ਤੇ ਸਮੇਂ ਦੀ ਜ਼ਰੂਰਤ ਹੈ ਤਾਂ ਜੋ ਇਸ ਕੇਸ ਨੂੰ ਖਤਮ ਕੀਤਾ ਜਾਵੇ?
ਬਿਲਕੁਲ ਜੀ, ਬਿਲਕੁਲ। ਅਸੀਂ ਸਾਰੇ ਇਕੱਠੇ ਮਿਲ ਕੇ ਇਸ ਬਾਰੇ ਆਪਣਾ ਜੋ ਪ੍ਰਤੀਕਰਮ ਹੈ ਉਹ ਜ਼ਾਹਰ ਕਰਾਂਗੇ ਔਰ ਜੇ ਲੋੜ ਪਈ ਤਾਂ ਆਪਾਂ ਚੰਡੀਗੜ੍ਹ ਵਿੱਚ ਪ੍ਰਦਰਸ਼ਨ ਕਰਕੇ ਜਾਂ ਸਰਕਾਰ ਨੂੰ ਮਿਲ ਕੇ ਜਾਂ ਹੋਰ ਜੇ ਪ੍ਰੈਸ ਕਾਨਫਰੰਸ ਕਰਕੇ ਵੀ ਇੱਕ ਸੰਗਠਿਤ ਜਿਹਦਾ ਵਿਰੋਧ ਹੈਗਾ ਸਾਰੇ ਪੱਤਰਕਾਰ ਭਾਈਚਾਰੇ ਦੇ ਸਾਰੇ ਜਿਹੜੇ ਸਮਾਜ ਦੇ।
ਫਿਲਹਾਲ ਕੋਈ ਇਸ ਮੁਤੱਲਕ ਤੁਹਾਡੀ ਪਾਰਟੀ ਵੱਲੋਂ ਜਾਂ ਤੁਹਾਡੇ ਨਿੱਜੀ ਤੌਰ ਤੇ ਹਮਖਿਆਲ ਲੋਕਾਂ ਵੱਲੋਂ ਕੋਈ ਅਜੇ ਤੱਕ ਪ੍ਰੋਗਰਾਮ ਇਸ ਬਾਰੇ ਨਹੀਂ ਲਿਖਿਆ ਗਿਆ, ਕਿਉਂਕਿ ਕੱਲ੍ਹ ਰਾਤ ਦਾ ਵਾਕਿਆ ਤਾਂ ਅਜੇ ਟੂ ਅਰਲੀ ਹੈ?
ਹਾਂਜੀ, ਬਸ ਜਲਦੀ ਲਿਖ ਲੈਣਾ ਜੀ ਇਸ ਬਾਰੇ।
ਜੀ, thank you, thank you doctor Gandhi ਸਾਹਿਬ, ਮਿਹਰਬਾਨੀ ਸੀ।
ਹਾਂਜੀ ਹਾਂਜੀ।
Thank you. ਦੋਸਤੋ, ਇਹ ਸਨ ਡਾਕਟਰ ਧਰਮਵੀਰ ਗਾਂਧੀ ਸਾਹਿਬ ਆਪਣੇ ਨਾਲ ਜੁੜੇ ਸਨ, ਜਿਨ੍ਹਾਂ ਨੇ ਇਸ ਮੁਤੱਲਕ ਗੱਲਬਾਤ ਕੀਤੀ ਹੈ ਕਿ ਇਸ ਕੇਸ ਦੇ ਵਿੱਚ ਜਿਸ ਤਰ੍ਹਾਂ ਕਿਹਾ ਗਿਆ ਕਿ ਇੱਕ ਚੈਨਲ ਤੇ ਉਹਨਾਂ ਨੇ ਜਿਹੜੀ ਗੱਲਬਾਤ ਲਿਖੀ ਹੈ, ਵੈਸੇ ਮੈਂ ਪੇਜ ਵੇਖ ਰਿਹਾ ਉਹਨਾਂ ਦਾ, ਮੈਨੂੰ ਮਿਲ ਨਹੀਂ ਰਿਹਾ ਪੇਜ, ਸ਼ਾਇਦ ਉਹਨਾਂ ਦਾ ਲਾਂਭੇ ਨਾ ਕੀਤਾ ਹੋਵੇ। ਸੋ ਇੱਕ ਚੈਨਲ ਤੇ ਕੇਜਰੀਵਾਲ ਦੇ ਬਾਰੇ ਬੋਲਦੇ ਆ, ਉਹਨਾਂ ਨੇ ਸੀਤਾ ਮਾਤਾ ਤੇ ਮੋਦੀ ਜੀ ਦੀ ਤੁਲਨਾ ਸ਼੍ਰੀ ਰਾਮ ਦੇ ਨਾਲ ਕਰਕੇ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚਾਈ ਸੀ। ਸੋ ਇਸ ਮੁਤੱਲਕ ਇਹ ਕੇਸ ਉਹਨਾਂ ਤੇ 295 ਧਾਰਾ ਦਾ ਦਾਇਰ ਕੀਤਾ ਗਿਆ, ਜਿਸ ਮੁਤੱਲਕ ਉਹਨਾਂ ਦੀ ਇਹ ਗ੍ਰਿਫਤਾਰੀ ਹੋਈ ਹੈ ਤੇ ਉਹਨਾਂ ਦੇ ਭਰਾ ਰਣਜੀਤ ਸਿੰਘ ਦੇ ਉਹ ਘਰੇ ਠਹਿਰੇ ਹੋਏ ਸਨ ਪਟਿਆਲਾ ਦੇ ਵਿੱਚ ਜਦੋਂ ਇਹ ਚੀਜ਼ ਵਾਪਰੀ ਹੈ। ਸੋ ਇਸ ਬਾਰੇ ਡਾਕਟਰ ਧਰਮਵੀਰ ਗਾਂਧੀ ਹੋਣੀ ਆਪਣੀ ਗੱਲ ਰੱਖ ਰਹੇ ਸਨ। ਵੈਸੇ ਪ੍ਰੈਸ ਦੇ ਵਾਸਤੇ ਸਮਾਂ ਮਾੜਾ ਹੈ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਪਰ ਗੱਲ ਇਹ ਹੈ, ਮੈਨੂੰ ਯਾਦ ਹੈ ਕਿ ਭਗਵੰਤ ਮਾਨ ਸਾਹਿਬ ਨੇ ਵੀ ਇੱਕ ਗੀਤ ਗਾਇਆ ਸੀ, ਪਹਿਲਾਂ ਬੱਬੂ ਮਾਨ ਦਾ ਗੀਤ ਸੀ, ਇੱਕ ਬਾਬਾ ਨਾਨਕ ਸੀ, ਹੁਣ ਇਸੇ ਤਰ੍ਹਾਂ ਦਾ ਭਗਵੰਤ ਮਾਨ ਹੋਰਾਂ ਨੇ ਵੀ ਇੱਕ ਗੀਤ ਗਾਇਆ ਸੀ ਤੇ ਮੈਨੂੰ ਯਾਦ ਆ ਉਦੋਂ ਜਤਿੰਦਰ ਪੰਨੂ ਮੇਰੇ ਨਾਲ ਕੰਮ ਕਰਦੇ ਸਨ ਚੰਨ ਪਰਦੇਸੀ ਤੇ, ਉਦੋਂ ਵੀ ਇਹਨਾਂ ਨੇ ਇਸ ਨੂੰ ਭੰਡਿਆ ਸੀ ਕਿ ਗੁਰੂ ਨਾਨਕ ਸਾਹਿਬ ਨੂੰ ਜਿਹੜਾ ਇਹ ਲਫ਼ਜ਼ ਉਹਨਾਂ ਨੇ ਸ਼ਾਇਦ ਇਕੱਲਾ ਨਾਨਕ ਬੋਲਿਆ ਸੀ, ਬਾਬਾ ਨਾਨਕ ਜਾਂ ਇਸ ਤਰ੍ਹਾਂ ਕੋਈ ਗੱਲ ਬੋਲੀ ਸੀ, ਜਿਸ ਨੂੰ ਲੈ ਕੇ ਉਸ ਵਕਤ ਕੁਝ ਜਿਹੜੇ ਸੱਤਾਧਾਰੀ ਸ਼ਾਇਦ ਅਕਾਲੀ ਦਲ ਦੀ ਸਰਕਾਰ ਸੀ ਉਹਨਾਂ ਨੇ ਉਜ਼ਰ ਕੀਤਾ ਸੀ ਕਿ ਇਸ ਨੂੰ ਅਕਾਲ ਤਖਤ ਤੇ ਤਲਬ ਕੀਤਾ ਜਾਵੇ ਜਾਂ ਇਹ ਚੀਜ਼ਾਂ ਕੀਤੀਆਂ ਜਾਣ। ਤੇ ਗੁਰੂ ਨਾਨਕ ਸਾਹਿਬ ਦੇ ਬਾਰੇ ਵੀ ਜਾਣੀ ਇਹਨਾਂ ਨੇ ਇੱਕ ਗੀਤ ਗਾਇਆ ਸੀ ਸੀਐਮ ਸਾਹਿਬ ਨੇ ਉਸ ਵਕਤ ਤੇ, ਪਰ ਉਦੋਂ ਵੀ ਉਹ ਮੈਨੂੰ ਯਾਦ ਨਹੀਂ, ਅਗਰ ਹੋਵੇ ਉਹ ਗੀਤ ਕੀ ਹੈ, ਕਿਸੇ ਕੋਲ ਹੋਵੇ ਤਾਂ ਜ਼ਰੂਰ ਇਸ ਦੇ ਬਾਰੇ ਅਪਡੇਟ ਕਰ ਸਕਦਾ ਕਿ ਉਹ ਕੀ ਮਸਲਾ ਸੀਗਾ, ਮੇਰੇ ਇਸ ਵਕਤ ਇੱਕਦਮ ਧਿਆਨ 'ਚ ਨਹੀਂ ਹੈ। ਸੋ ਜਾਣੀ ਕਿ ਬੋਲਣ ਦੀ ਆਜ਼ਾਦੀ ਤੇ ਇਹ ਜਿਹੜਾ ਸਿਲਸਿਲਾ, ਤੇ ਪਾਬੰਦੀਆਂ ਦਰ ਪਾਬੰਦੀਆਂ ਜਿਹੜੀਆਂ ਉਹ ਲੱਗ ਰਹੀਆਂ ਨੇ। ਖੈਰ, ਸੋ ਤੁਹਾਨੂੰ ਵੀ ਗੁਜ਼ਾਰਿਸ਼ ਹੈ ਜੀ ਕਿ ਆਪਣੀ ਗੱਲ ਨਿੱਠ ਕੇ ਕਰ ਸਕਦੇ ਹੋ ਤੇ ਸਹੀ ਤਰੀਕੇ ਨਾਲ ਕਰੋ। ਕਰਨੈਲ ਸਿੰਘ ਕਹਿੰਦੇ, ਦੇਸ਼ ਦੀ ਵੰਡ ਤੋਂ ਪਹਿਲਾਂ ਪੱਤਰਕਾਰ ਪੰਜਾਬ ਦੀ ਵੰਡ ਦਾ ਡਟ ਕੇ ਵਿਰੋਧ ਕਰਦੇ ਰਹੇ ਨੇ। ਸੋ ਹਾਂ, ਕਈ ਲੋਕ ਸੀਗੇ, ਈਵਨ ਯੂਨੀਅਨਿਸਟ ਪਾਰਟੀ ਸੀ ਜਿਹੜੀ, ਉਹ ਵਿਰੋਧ ਕਰਦੇ ਸੀ, ਸਰ ਛੋਟੂ ਰਾਮ ਵਗੈਰਾ। ਤੇ ਇਸ ਕਰਕੇ ਇਹ ਜਿਹੜਾ ਸਿਲਸਿਲਾ ਚੱਲ ਰਿਹਾ। ਬਹੁਤ ਸਾਰੇ ਕਮੈਂਟ ਤੁਹਾਡੇ ਆਏ ਨੇ, ਧੰਨਵਾਦ ਸਭ ਵੀਰਾਂ ਦਾ। ਲਓ ਦੋਸਤੋ, ਨਾਲ ਨਾਲ ਖਬਰਾਂ ਵੱਲ ਨੂੰ ਆਪਾਂ ਵਧਦੇ ਹਾਂ। ਸੋ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਸੀਂ ਲਾਈਵ ਸੁਣਦੇ ਹੋ। ਤੇ ਪ੍ਰੋਗਰਾਮ 'ਚ ਕਾਲ ਕਰਨ ਵਾਸਤੇ ਤੇ ਆਪਣਾ ਜਿਹੜਾ ਸੰਪਰਕ ਨੰਬਰ ਹੈ ਗਰੁੱਪ ਦੇ ਵਿੱਚ ਐਡ ਕਰਨ ਵਾਸਤੇ, ਲਿੰਕ ਹਾਸਲ ਕਰਨ ਵਾਸਤੇ 9876309655, 9876309655, 9876309655।